ਫਗਵਾੜੇ ਨਵੇਂ ਸਾਲ ਦੇ ਚੱਲਦਿਆਂ ਈਸਟਵੁੱਡ ਵਿਲੇਜ ਅਤੇ ਰਾਇਲ ਕਿੰਗ ਰਿਜ਼ੋਰਟ ਦੇ ਵਿੱਚ ਪਾਰਟੀ ਚੱਲ ਰਹੀ ਸੀ, ਜਿੱਥੇ ਕਿ ਪਾਰਟੀ ਦੇ ਚੱਲਦਿਆਂ ਕਈ ਨੌਜਵਾਨਾਂ ਵੱਲੋਂ ਰਿਜ਼ੋਰਟ ਤੇ ਮੈਨੇਜਮੈਂਟ ਤੇ ਗੰਭੀਰ ਇਲਜ਼ਾਮ ਲਗਾਏ ਗਏ ਹਨ ਕਿ ਉਹਨਾਂ ਵੱਲੋਂ ਇੱਕ ਪੋਸਟ ਪਾ ਕੇ ਪਾਰਟੀ ਦਾ ਐਲਾਨ ਕੀਤਾ ਗਿਆ ਸੀ। ਜਦੋਂ ਪਾਰਟੀ ਵਿੱਚ ਅਸੀਂ ਸ਼ਾਮਿਲ ਹੋਏ ਤਾਂ ਸਾਡੇ ਨਾਲ ਫਰਾਡ ਹੋ ਗਿਆ ਹੈ। ਅੰਦਰ ਖਾਣ ਪੀਣ ਦੀ ਕੋਈ ਵੀ ਸੁਵਿਧਾ ਨਹੀਂ ਹੈ। ਸਾਡੇ ਦਿੱਤੇ ਹੋਏ ਪੈਸੇ ਸਾਰੇ ਹੀ ਖਰਾਬ ਹੋ ਗਏ ਨੇ ਅਤੇ ਸਾਡੇ ਟੇਬਲ ਉੱਤੇ ਪਿਆ ਖਾਣਾ ਵੀ ਸਾਡੇ ਸਾਹਮਣੇ ਤੋਂ ਚੁੱਕ ਲਿਆ ਗਿਆ। ਉੱਥੇ ਹੀ ਗੁੱਸਾ ਜ਼ਾਹਿਰ ਕਰਦਿਆਂ ਨੌਜਵਾਨ ਨੇ ਕਿਹਾ ਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦੇ ਰਹੇ ਹਾਂ ਤੇ ਕਾਰਵਾਈ ਦੀ ਮੰਗ ਕਰ ਰਹੇ ਹਾਂ। ਨਵਾਂ ਸਾਲ ਸ਼ੁਰੂ ਹੁੰਦੇ ਹੀ ਸੜਕਾਂ ਤੇ ਭਾਰੀ ਜਾਮ ਦੇਖਣ ਨੂੰ ਮਿਲਿਆ ਅਤੇ ਕਈ ਨੌਜਵਾਨਾਂ ਵੱਲੋਂ ਹੁੱਲੜਗਰਦੀ ਵੀ ਕੀਤੀ ਗਈ। ਪੁਲਿਸ ਪ੍ਰਸ਼ਾਸਨ ਵੱਲੋਂ ਉਨ੍ਹਾਂ ਨੂੰ ਵਧੀਆ ਨਾਲ ਸਬਕ ਸਿਖਾਉਂਦੇ ਹੋਏ ਭੀੜ ਨੂੰ ਹਟਾਇਆ ਗਿਆ ਅਤੇ ਟ੍ਰੈਫਿਕ ਨੂੰ ਬਹਾਲ ਕੀਤਾ।
ਸਰ ਜੀ, ਅੱਜ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਅੱਜ ਇਕੱਤੀ ਦਸੰਬਰ ਦੀ ਰਾਤ ਰਾਇਲ ਕਿੰਗ ਰਿਜ਼ੋਰਟ ਦੇ ਵਿੱਚ ਕੁਝ ਬੱਚਿਆਂ ਨੇ ਜੀ ਪਾਰਟੀ ਆਰਗੇਨਾਈਜ਼ ਕੀਤੀ ਸੀਗੀ, ਇੱਕ ਇਵੈਂਟ ਆਰਗੇਨਾਈਜ਼ ਕੀਤਾ ਸੀਗਾ, ਜਿਹਦੇ ਵਿੱਚ ਸਾਡੇ ਆਹ ਸਾਰੇ ਭਰਾ ਖੜੇ ਨੇ, ਫੈਮਿਲੀਜ਼ ਖੜੀ ਨੇ।
ਹੂੰ
ਇਹਨਾਂ ਨੇ ਜੀ ਇੱਕ ਪਾਸ ਦੀ ਕੀਮਤ ਸੱਤ ਸੌ ਰੁਪਈਆ ਰੱਖ ਕੇ ਐਂਟਰੀਜ਼ ਬੁਲਾਈਆਂ ਸੀਗੀਆਂ, ਜਿਹਦੇ ਬਾਅਦ ਜਦੋਂ ਜਿੱਥੇ ਲੋਕੀ ਆਪਣੀ ਐਂਟਰੀਜ਼ ਲੈਣ ਆਏ, ਇਹਨਾਂ ਨੇ ਰੇਟ ਇਨਕਰੀਜ਼ ਕਰਤੇ।
ਹੂੰ
ਉਹਦੇ ਬਾਅਦ ਇਹਨਾਂ ਨੇ ਜੋ ਆਪਣੀ ਇਕਵਿਪਮੈਂਟਸ ਕੀਤੀਆਂ ਹੋਈਆਂ ਸੀਗੀਆਂ, ਉਹ ਸੀਗੀਆਂ ਕਿ ਜੋ ਵੀ ਇਹਨਾਂ ਨੇ ਆਪਣੇ ਸਨੈਕਸ, ਫੂਡ, ਜੋ ਕੁਝ ਵੀ ਇਹਨਾਂ ਨੇ ਵਿੱਚ ਕਿਹਾ, ਮੈਂਸ਼ਨ ਕੀਤਾ ਸੀਗਾ ਕਿ ਅਸੀਂ ਦਵਾਂਗੇ, ਅੰਦਰ ਜਾ ਕੇ ਇਹ ਲੋਕਾਂ ਨੂੰ ਸ਼ਰੇਆਮ ਕਹਿੰਦੇ ਨੇ ਕਿ ਜੋ ਪੇਡ ਹੋ ਗਿਆ ਹੋ ਗਿਆ, ਹੁਣ ਅੰਦਰ ਤੁਹਾਡੇ ਕੋਲ ਕੁਝ ਵੀ ਪੇਡ ਨਹੀਂ, ਈਵਨ ਪਾਣੀ ਵੀ ਪੇਡ ਨਹੀਂ ਹੈਗਾ।
ਹੂੰ
ਉਹਦੇ ਬਿਹਾਫ ਤੇ ਇਹਨਾਂ ਨੇ ਜੀ ਸਾਰਿਆਂ ਕੋਲੋਂ ਦੁਬਾਰਾ ਪੈਸੇ ਲਿੱਤੇ, ਕੇਓਟੀ ਜਨਰੇਟ ਕੀਤੀ, ਇਹਨਾਂ ਨੇ ਪੈਸੇ ਲੈ ਕੇ ਸਭ ਕੁਝ ਪੇਡ ਦਿੱਤਾ। ਪੇਡ ਦੇਣ ਦੇ ਬਾਅਦ ਗਿਆਰਾਂ ਵਜੇ ਇਵੈਂਟ ਕਲੋਜ਼ ਕਰਕੇ ਕਹਿ ਰਹੇ ਨੇ, ਯਾਰ ਸਾਡੇ ਕੋਲ ਪਰਮਿਸ਼ਨ ਹੈਗੀ, ਸਭ ਕੁਝ ਹੈਗਾ, ਬਟ ਅਸੀਂ ਅੱਗੇ ਕੰਟੀਨਿਊ ਨਹੀਂ ਕਰ ਰਹੇ, ਅਸੀਂ ਬੰਦ ਕਰ ਰਹੇ ਹਾਂ।
ਹੂੰ
ਵਿੱਚੋਂ ਚੁਣਿੰਦਾ ਬੰਦਿਆਂ ਨੂੰ ਕੱਢ ਰਹੇ ਨੇ, ਦੁਬਾਰਾ ਲਿਆ ਰਹੇ ਨੇ, ਕੱਢ ਰਹੇ ਨੇ, ਇਹੀ ਕੰਮ ਕਰ ਰਹੇ ਨੇ। ਇਹਨਾਂ ਨੇ ਸਰ ਜੋ ਕਮਿਟਮੈਂਟਾਂ ਕੀਤੀਆਂ, ਝੂਠ ਕੀਤੀਆਂ। ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ ਬੱਚਿਆਂ ਨੂੰ ਲਿਕਰ ਸਰਵ ਕਰ ਰਹੇ ਆ। ਇਹਨਾਂ ਕੋਲ ਕੀ ਅਥਾਰਟੀ ਹੈ ਨਾ ਕਿ ਤੁਸੀਂ ਕਿਸੇ ਨੂੰ ਲਿਕਰ ਸਰਵ ਕਰ ਸਕੋ? ਤੁਸੀਂ ਕਿਸੇ ਨੂੰ ਦੇਖ ਨਹੀਂ ਰਹੇ ਹੋ, ਕੋਈ ਤੁਸੀਂ ਜੱਜਮੈਂਟ ਨਹੀਂ ਕਰ ਰਹੇ ਹੋ ਕਿ ਕਿਸੇ ਦੀ ਏਜ ਕਿਆ, ਅਗਲਾ ਅਡਲਟ ਹੈਗਾ ਉਸ ਚੀਜ਼ ਦੇ ਲਈ। ਉਹਦੇ ਬਾਅਦ ਸਰ ਅੰਦਰ ਸ਼ਰੇਆਮ ਧੱਕਾ ਚੱਲ ਰਿਹਾ, ਸਟੇਜ ਤੇ ਚੜ੍ਹ ਕੇ ਅਨਾਉਂਸਮੈਂਟਾਂ ਕਰ ਰਹੇ ਨੇ ਕਿ ਚਲੋ ਜੀ ਘਰ ਚੱਲ ਜਾਓ ਜੀ, ਇਹ ਚੱਲ ਜਾਓ ਜੀ। ਇਹ ਸਰ ਕੋਈ ਧੱਕਾ ਚੱਲ ਰਿਹਾ? ਹਰ ਬੰਦਾ ਇੱਥੇ ਆਪਣੀ ਜੇਬ ਚੋਂ ਪੈਸੇ ਖਰਚ ਕੇ ਆਇਆ, ਹਰ ਬੰਦਾ ਇੱਥੇ ਇੱਕ ਆਪਣਾ ਇਵੈਂਟ ਆਰਗੇਨਾਈਜ਼ ਹੋਇਆ ਤੇ ਆਪਣਾ ਇੰਜੋਏ ਕਰਨ ਆਇਆ ਨਾ।
ਭਾਈ, ਟਾਈਮਿੰਗ ਟਾਈਮਿੰਗ ਕੀ ਸੀਗੀ ਇਹਨਾਂ ਦੀ?
ਤੁਸੀਂ ਟਾਈਮਿੰਗ ਸੀਗੀ ਜੀ ਸੱਤ ਤੋਂ ਇੱਕ।
ਅੱਛਾ ਜੀ।
ਦਸ ਵਜੇ ਇਹਨਾਂ ਨੇ ਇਵੈਂਟ ਸ਼ੁਰੂ ਕੀਤਾ, ਗਿਆਰਾਂ ਵਜੇ ਕਹਿੰਦੇ ਨੇ ਕਲੋਜ਼ ਹੋ ਗਿਆ ਜੀ, ਤੁਸੀਂ ਜਾ ਸਕਦੇ ਹੋ ਸਾਰੇ ਜਣੇ।
ਹੂੰ ਹੂੰ ਬਿਲਕੁਲ। ਕਿੰਨੇ ਪੈਸੇ ਤੁਸੀਂ ਦੇ ਚੁੱਕੇ ਭਾਜੀ ਅੰਦਰ?
ਅਸੀਂ ਜੀ ਤਕਰੀਬਨ ਅਸੀਂ ਆਪਣੇ ਸਰਕਲ ਦੇ ਵਿੱਚ ਬਾਰਾਂ ਤੇਰਾਂ ਹਜ਼ਾਰ ਰੁਪਈਆ ਅਸੀਂ ਦੇ ਚੁੱਕੇ।
ਮੈਨੇਜਮੈਂਟ ਨਾਲ ਗੱਲ ਕੀਤੀ ਸੀਗੀ, ਇਦਾਂ ਕਿਉਂ ਕਰਦੇ ਆ?
ਸਰ ਉਹ ਕਹਿੰਦੇ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ, ਸਾਡੇ ਕੋਲ ਨੰਬਰਸ ਹੈਗੇ ਨੇ, ਫੋਨ ਕਰ ਰਹੇ ਨੇ, ਫੋਨ ਨਹੀਂ ਪਿਕ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਜਿਨ ਇਹ ਸਰ ਲਵਲੀ ਦੇ ਵਿੱਚ ਕੁਝ ਬੱਚੇ ਹੈਗੇ ਨੇ, ਪਤਾ ਨਹੀਂ ਕਿੱਥੇ ਦੇ ਨੇ, ਹਰਿਆਣੇ ਦੇ ਵੀ ਨੇ, ਯੂਪੀ ਦੇ ਵੀ ਨੇ, ਉਹਨਾਂ ਨੇ ਮਿਲ ਕੇ ਕਰਵਾਈ ਸੀ।
ਕਿਹਨਾਂ ਨੇ ਕਰਾਈ ਸੀਗੇ ਉਹਨਾਂ ਦਾ? ਕੀ ਨਾਮ?
ਉਹਨਾਂ ਨਹੀਂ ਸਰ, ਨਾਮ ਨੂੰ ਕੁਝ ਵੀ ਨਹੀਂ।
ਕੋਈ ਨਾਮ ਵਗੈਰਾ ਪਤਾ ਇਹਨਾਂ ਦੇ ਕੌਣ ਆ ਬੰਦੇ?
ਜੇਮਸ, ਇੱਕ ਜੇਮਸ ਹੈ, ਬਾਕੀ ਹੋਰ ਇਹ ਚਾਰ ਪੰਜ ਬੰਦੇ ਨੇ ਜਿਹੜੇ ਮਿਲ ਕੇ ਕਰਾ ਰਹੇ ਨੇ।
ਤੇ ਤੁਹਾਨੂੰ ਬਾਹਰ ਕੱਲ ਹੀ ਕੱਢਿਆ ਫਿਰ ਇਹਨਾਂ ਨੇ ਹੁਣ?
ਸਰ ਅਸੀਂ ਆਪ ਬਾਹਰ ਆਏ ਹਾਂ ਇਹਨਾਂ ਦੀ ਇਸ ਗੱਲੋਂ ਕਿ ਤੁਸੀਂ ਅੰਦਰ ਹਰ ਪਾਸੋਂ ਦੀ ਤੁਸੀਂ ਠੱਗੀ ਮਾਰੀ ਹੋਈ ਹੈ, ਹਰ ਪਾਸੇ ਤੁਸੀਂ ਲੁੱਟ ਮਚਾਈ ਹੋਈ ਹੈ, ਔਰ ਬਾਅਦ ਤੁਸੀਂ ਡੀਜੇ ਵੀ ਬੰਦ ਕਰ ਰਹੇ ਹੋ ਤੇ ਤੁਸੀਂ ਕਹਿ ਰਹੇ ਹੋ ਜਿਹੜੇ ਪੇਡ ਇੱਥੇ ਖਾਣਾ ਪੀਣਾ ਖਾਓ ਪੀਓ।
ਹਰ ਬੰਦਾ ਇੱਥੇ ਇਵੈਂਟ ਆਰਗੇਨਾਈਜ਼ ਦੇ ਵਿੱਚ ਆਇਆ, ਹਰ ਬੰਦਾ ਇੱਥੇ ਇਵੈਂਟ ਇੰਜੋਏ ਕਰਨ ਆਇਆ ਨਾ। ਤੁਸੀਂ ਡੀਜੇ ਬੰਦ ਕਰਕੇ ਕਹਿ ਰਹੇ ਹੋ ਯਾਰ ਪੈਸੇ ਦਈਓ, ਜਿਹਨੇ ਜੋ ਲੈਣਾ ਲਈ ਜੋ, ਹੋਰ ਜ਼ਬਰਦਸਤੀ ਲੋਕਾਂ ਦੇ ਟੇਬਲਾਂ ਤੋਂ ਬੋਤਲਾਂ ਪਿਕ ਕਰ ਰਹੇ ਨੇ।
ਹੂੰ ਪਹਿਲ
ਇਵੈਂਟ ਖਤਮ ਹੋ ਗਿਆ, ਜਾਓ ਜੀ ਘਰ। ਅਗਲੇ ਨੇ ਜੇ ਪੇ ਕੀਤਾ, ਅਗਲੇ ਨੇ ਬਾਈ ਸੌ ਰੁਪਏ ਦੀ ਬੋਤਲ ਲਿੱਤੀ ਹੈ ਤੇ ਉਹ he is the owner of that bottle. ਜ਼ਬਰਦਸਤੀ ਬੋਟਲ ਚੱਕ ਰਹੇ ਨੇ, ਉਹਦੀ ਬੋਟਲ ਚੱਕ ਕੇ ਕਹਿ ਰਹੇ ਨੇ ਇਵੈਂਟ ਖਤਮ ਹੋ ਗਿਆ, ਜਾਓ ਜੀ ਘਰ। ਇਹ ਕਾਹਦਾ ਧੱਕਾ ਹੋਇਆ ਜੀ?
ਨਹੀਂ, ਤੁਹਾਨੂੰ ਕੀ ਲੱਗਦਾ ਅੰਦਰ ਲੁੱਟ ਮਚਾਈ ਜਾ ਰਹੀ ਹੈ ਅੰਦਰ?
ਪੂਰੀ ਲੁੱਟ ਹੈ ਜੀ। ਪੰਜ ਤੋਂ ਸੱਤ ਲੱਖ ਰੁਪਏ ਅੰਦਰ ਇਕੱਠਾ ਕਰਕੇ ਹੁਣ ਤੋਂ ਤੁਸੀਂ ਲੋਕਾਂ ਨੂੰ ਕਹਿ ਰਹੇ ਹੋ ਜੀ ਸੌਰੀ, ਸਾਡੇ ਕੋਲ ਹੈ ਕੁਝ ਨਹੀਂ।
ਨਹੀਂ, ਇਹਨਾਂ ਕੋਲ ਤਾਂ ਪਰਮਿਸ਼ਨ ਵੀ ਹੈ ਨਹੀਂ, ਪਤਾ ਲੱਗਾ ਪੁਲਿਸ ਕੋਲ।
ਪਰਮਿਸ਼ਨ ਵੀ ਨਹੀਂ ਹੈਗੀ। ਇਹ ਹੁਣੇ ਸਾਨੂੰ ਰੀਸੈਂਟਲੀ ਪਤਾ ਲੱਗਾ, ਸਾਨੂੰ ਆਪਣੇ ਅ, ਡਿਪਟੀ ਸਾਹਿਬ ਭਰਤ ਭੂਸ਼ਣ ਜੀ ਆਏ ਨੇ ਮੌਕੇ ਤੇ, ਉਹਨਾਂ ਨੇ ਆ ਕੇ ਸਾਰਾ ਅ, ਆਪਣਾ ਜਾਇਜ਼ਾ ਲਿੱਤਾ, ਸਾਰਾ ਵੇਰਵਾ ਕੀਤਾ ਹੈ।
ਡਿਪਟੀ ਸਾਹਿਬ ਤੋਂ ਪਤਾ ਲੱਗਾ। ਉਹਨਾਂ ਨੇ ਵੀ ਕਹਿ ਤਾ ਪਰਮਿਸ਼ਨ ਹੈ ਨਹੀਂ।
ਉਹਨਾਂ ਨੇ ਸਾਨੂੰ ਆ ਕੇ ਦੱਸਿਆ ਕਿ ਇਹਨਾਂ ਕੋਲ ਕੋਈ ਪਰਮਿਸ਼ਨ ਨਹੀਂ ਹੈਗੀ, ਇਹ ਇਲੀਗਲ ਵੇ ਦੇ ਨਾਲ ਕਰ ਰਹੇ ਹੈ। ਉਹਨਾਂ ਨੇ ਆਪਣੇ ਅੱਖੀਂ ਦੇਖਿਆ ਕਿ ਜਿਹੜੇ ਬੱਚਿਆਂ ਨੂੰ, ਅਡਲਟ ਆਪਣਾ ਸੌਰੀ ਸੈਮੀ ਅਡਲਟਸ ਨੂੰ, ਸੋਲਾਂ ਸੋਲਾਂ ਸਾਲ ਦੇ ਬੱਚਿਆਂ ਨੂੰ ਲੀਕਰ ਸਰਵ ਕਰ ਰਹੇ ਨੇ, ਬੋਟਲ ਦੀ ਬੋਟਲ ਦੇ ਰਹੇ ਨੇ।
ਜੋ ਇੱਥੇ ਮੇਨ ਮੈਨੇਜਰ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ ਸਰ, ਮੇਨ ਮੈਨੇਜਰ ਨਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਇਹਨਾਂ ਦਾ ਲਿੰਕਡ ਅਪ ਹੋਏਗਾ, ਕਿਉਂਕਿ ਇਹ ਪਾਰਟੀ ਆਰਗੇਨਾਈਜ਼ ਕਰਨ ਦੇ ਲਈ ਲਵਲੀ ਦੇ ਕੁਝ ਬੱਚਿਆਂ ਨੇ ਆਪ ਹੈਂਡਓਵਰ ਲਿੱਤਾ ਹੋਇਆ।
ਭਾਈ, ਪਹਿਲਾਂ ਕਿੰਨੇ ਪੈਸੇ ਤੁਸੀਂ ਦਿੱਤੇ ਸੀ ਅੰਦਰ ਜਾਣ ਲੱਗਿਆ?
ਅਸੀਂ ਸਰ ਇਹਨਾਂ ਨੇ ਸੱਤ ਸੌ ਰੁਪਈਆ ਕਮਿਟਮੈਂਟ ਕੀਤੀ ਸੀ ਕਿ ਬਾਅਦ ਸਾਡੇ ਕੋਲੋਂ ਤਿੰਨ ਪਾਸ ਦਾ ਇਹਨਾਂ ਨੇ ਜੀ ਸਰ ਇੱਕ ਪੱਚੀ ਸੌ ਰੁਪਈਆ ਲਿੱਤਾ, ਉਹਦੇ ਬਾਅਦ ਜਿਹੜੇ ਹੋਰ ਸਾਡੇ ਭਰਾ ਗਏ ਉਹਨਾਂ ਤੋਂ ਬਾਰਾਂ ਹਜ਼ਾਰ ਲਿੱਤਾ।
ਠੀਕ ਨਹੀਂ, ਇੱਕ ਲਵਲੀ ਵਾਲੇ ਬੱਚੇ ਆ ਕੇ ਜਿਹੜੇ ਯੂਨੀਵਰਸਿਟੀ ਦੇ ਨੇ, ਉਹ ਆ ਕੇ ਇੱਥੇ ਸਾਰਾ ਪਾਰਟੀ ਕਰ ਰਹੇ ਨੇ, ਇੰਜੋਏ ਕਰ ਰਹੇ ਨੇ, ਤੇ ਮੈਨੇਜਮੈਂਟ ਤਾਂ ਹੋਣੀ ਚਾਹੀਦੀ ਹੈ ਨਾ।
ਸਰ ਅਸੀਂ
ਮੈਨੇਜਮੈਂਟ ਕੋਈ ਨਹੀਂ ਹੈਗੀ ਜੇ, ਉਹ ਸਰ ਕੋਈ ਬੰਦਾ ਬਣਿਆ ਪਿਆ, ਮੈਨੇਜਰ ਹੀ ਬਣਿਆ ਪਿਆ।
ਅਸੀਂ ਕਹਿੰਦੇ ਹਾਂ ਚਲੋ ਠੀਕ ਹੈ ਜੀ, ਜੇ ਕੋਈ ਕੁਝ ਕਰ ਰਿਹਾ ਹੈ, ਕੋਈ ਆਪਣੇ ਵੱਲੋਂ ਮੈਨੇਜ ਕਰ ਰਿਹਾ ਹੈ ਕਿ ਠੀਕ ਹੈ, ਇੱਕ ਤੁਸੀਂ ਇਵੈਂਟ ਆਰਗੇਨਾਈਜ਼ ਕੀਤਾ, ਵਧੀਆ ਗੱਲ ਹੈ, ਪਰ ਉਹਨੂੰ ਕਮ ਸੇ ਕਮ ਆਰਗੇਨਾਈਜ਼ ਤੇ ਇੱਕ ਵੇ ਨਾਲ ਕਰੋ, ਇੱਕ ਰੂਲਸ ਐਂਡ ਰੈਗੂਲੇਸ਼ਨ ਹੁੰਦੀ ਹੈ। ਹੁਣ ਸਾਨੂੰ ਡਿਪਟੀ ਸਾਹਿਬ ਨੇ ਆ ਕੇ ਦੱਸਿਆ ਜੇ ਅੰਦਰ ਕੋਈ ਅਬੀ ਨਬੀ ਹੋ ਜਾਂਦੀ ਹੈ, ਕੋਈ ਘਟਨਾ ਵਾਪਰ ਜਾਂਦੀ ਹੈ, ਔਰ ਜ਼ਿੰਮੇਵਾਰ ਜੀ ਇਹ ਹੋਣਗੇ। ਕਾਹਦਾ ਤੁਸੀਂ ਜੀ ਇੱਥੇ ਬਾਉਂਸਰ ਲਾਏ ਹੋਏ, ਕਾਹਦੀ ਤੁਸੀਂ ਸਿਕਿਉਰਿਟੀ ਲਗਾਈ ਹੋਈ ਹੈ, ਕੀ ਤੁਸੀਂ ਇੱਥੇ ਮੈਨੇਜ ਕਰ ਰਹੇ ਹੋ ਨਾ? ਤੁਸੀਂ ਸਿਰਫ ਪੈਸੇ ਲੈ ਕੇ ਘਰ ਚਲੇ ਗਏ ਹੋਏ ਹੋ, ਪਿੱਛੋਂ ਦੀ ਕੋਈ ਅਬੀ ਨਬੀ ਹੋ ਜਾਏ, ਕੌਣ ਰਿਸਪੌਂਸਿਬਲ ਹੈ ਉਸ ਚੀਜ਼ ਦਾ?
ਠੀਕ ਹੈ ਸਰ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਜੀ ਬੌਬ ਮਲਹੋਤਰਾ, ਮੈਂ ਜਲੰਧਰ ਤੋਂ ਜੀ, ਯੂਥ ਕਾਂਗਰਸ ਤੋਂ ਪ੍ਰਧਾਨ।
ਕਿੱਥੇ ਦੇ ਰਹਿਣ ਵਾਲੇ ਆ?
Thank you.
ਤੇ ਹੁਣ ਭਾਜੀ ਇਹਨਾਂ ਖਿਲਾਫ ਤੁਸੀਂ ਕੰਪਲੇਂਟ ਦਓਗੇ ਇਹਨਾਂ ਤੇ?
ਅਸੀਂ ਜੀ ਸਵੇਰੇ ਸਦਰ ਥਾਣੇ ਮੇਰੀ ਡਿਪਟੀ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਆਲਮੋਸਟ ਪਰਚਾ ਤਾਂ ਉਹਨਾਂ ਦੇ ਕੱਟਾਂਗੇ ਕੱਟਾਂਗੇ, ਕਿਉਂਕਿ ਉਹਨਾਂ ਦੇ ਕੋਲ ਕੁਛ ਇਹਨਾਂ ਕੋਲ ਵੀਡੀਓ ਐਵੀਡੈਂਸ ਹੈਗੇ ਨੇ। ਬਾਕੀ ਉਹਨਾਂ ਨੇ ਕਿਹਾ ਜੇ ਤੁਸੀਂ ਸਾਨੂੰ ਸਵੇਰੇ ਦਰਖਾਸਤ ਦੇ ਦਿਓ ਤਾਂ ਸਾਡੇ ਲਈ ਹੈਲਪਫੁਲ ਹੋਏਗਾ।
ਠੀਕ ਹੈ
ਤੇ ਵੈਰੀਫਾਈ
ਉਹ ਭਾਜੀ, ਉਹ ਦੇਖੋ, ਉਹ ਦੇਖੋ ਕੀ ਕਰੀ ਜਾਂਦੇ, ਕੀ ਕਰੀ ਜਾਂਦੇ ਵੇ ਯਾਰ ਤੁਸੀਂ?
ਸਰ, ਪਰਮਿਸ਼ਨ ਹੈਗੀ ਕੋਈ? ਸਰ, ਪਰਮਿਸ਼ਨ ਹੈਗੀ ਇਹਨਾਂ ਦੇ ਕੋਲ ਕੋਈ?
ਵੈਰੀਫਾਈ ਕਰਕੇ ਸਾਰਾ ਕੁਝ ਜੋ ਵੀ ਹੈ ਕੇਸ ਰਜਿਸਟਰ ਕਰਾਂਗੇ।
ਕੋਈ ਇਹਨਾਂ ਕੋਲ ਪਰਮਿਸ਼ਨ ਵਗੈਰਾ ਕੋਈ ਇਹਨਾਂ ਦੱਸਿਆ ਸੀ ਕੋਈ ਨੋਟਿਸ?
ਕੁਝ ਪਰਮਿਸ਼ਨਾਂ ਦੱਸ ਰਿਹਾ, ਇਹਨਾਂ ਨੂੰ ਵੈਰੀਫਾਈ ਕਰ ਲੈਂਦੇ ਆ, ਉਸ ਤੋਂ ਬਾਅਦ ਕਰ।
ਕਿਉਂਕਿ ਇੱਕ ਪਾਸੇ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਹੈ, ਲਾਅ ਆਰਡਰ ਮੇਨਟੇਨ ਕਰ ਰਹੀ ਹੈ, ਵਿਦਆਊਟ ਪਰਮਿਸ਼ਨ ਪੁਲਿਸ ਨੂੰ ਪਤਾ ਨਹੀਂ ਕੱਲ ਨੂੰ ਮਾਹੌਲ ਖਰਾਬ ਹੁੰਦਾ ਤੇ ਕੌਣ ਜ਼ਿੰਮੇਵਾਰ?
ਦੇਖੋ ਦੇਖੋ ਇੱਕ ਇੱਕ ਸਿੰਪਲ ਜੀ ਗੱਲ ਆ, ਤੁਹਾਡੇ ਸਾਹਮਣੇ ਹੀ ਚਾਰ ਚਾਰ ਚੜ ਕੇ ਜਾ ਰਹੇ ਆ।
ਹਾਂ,
ਹਾਂਜੀ, ਉਹ ਇਹਨਾਂ ਥੋੜਾ ਜਿਹਾ ਤਾਂ ਸਰ ਸਖਤੀ ਕਰਨੀ ਪਏਗੀ ਨਾ ਜੀ, ਇਸ ਲਈ
ਸਰ ਇੱਕ ਸਰ-
ਉਹ ਤਾਂ ਠੀਕ, ਉਹ
ਕਾਈਂਡਲੀ
ਸਰ ਇੱਕ ਸੋਲਾਂ ਸਾਲਾਂ ਦੇ ਬੱਚਿਆਂ ਨੂੰ ਦਾਰੂ ਪਿਲਾਈ ਜਾ ਰਹੀ ਹੈ ਅੰਦਰ।
ਉਹ ਠੀਕ ਆ। ਮੈਂ ਸੋਲਾਂ ਸਾਲ ਬੱਚੇ ਨੂੰ ਅੰਦਰ ਦਾਰੂ ਪਿਆਈ ਜਿਹੜੀ ਜੋ ਲੋਕ ਇਹਨਾਂ ਦੇ ਐਲੀਗੇਸ਼ਨ ਵੈਰੀਫਾਈ ਕਰ ਲਈਏ।
ਮੈਂ ਪਹਿਲਾਂ ਕਿਹਾ ਮੈਂ ਜਾ ਕੇ ਦੇਖਣ ਲੱਗਾ, ਵੈਰੀਫਾਈ ਕਰਕੇ ਜੇ ਹੋਏਗਾ ਇਦਾਂ ਦਾ ਕੇਸ ਰਜਿਸਟਰ ਕਰਾਂਗੇ।
ਠੀਕ।
ਠੀਕ ਹੈ।